ਹਾਂਜੀ ਦੋਸਤੋ, ਜੇਕਰ ਤੁਸੀਂ ਇੱਕ ਸਰਕਾਰੀ ਕਰਮਚਾਰੀ ਹੋ ਜਾਂ ਤੁਹਾਡਾ ਕੋਈ ਭੈਣ ਭਰਾ, ਦੋਸਤ, ਮਿੱਤਰ, ਸਾਕ ਸੰਬੰਧੀ ਕੋਈ ਰਿਸ਼ਤੇਦਾਰ, ਕੋਈ ਵੀ ਸਰਕਾਰੀ ਮੁਲਾਜ਼ਮ ਹੈ, ਤਾਂ ਇਹ ਵੀਡੀਓ ਅੱਜ ਦੀ ਉਹਨਾਂ ਲਈ ਬਹੁਤ ਜਾਣਕਾਰੀ ਭਰਪੂਰ ਵੀਡੀਓ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ, ਕਿਉਂਕਿ ਜਦੋਂ ਵੀ ਆਪਾਂ ਕਿਸੇ ਫੀਲਡ ਦੇ ਵਿੱਚ ਜਾਂਦੇ ਹਾਂ ਤਾਂ ਉਸ ਫੀਲਡ ਦੀ ਜਿਹੜੀ ਕੁਛ ਕੁ ਰੂਲ ਐਂਡ ਰੈਗੂਲੇਸ਼ਨਸ ਹੁੰਦੀ ਹੈ, ਕੁਛ ਕੁ ਉਹਦੀਆਂ ਨਿਯਮ ਹੁੰਦੇ ਆ ਜਿਹੜੇ ਆਪਾਂ ਫੋਲੋ ਵੀ ਕਰਨੇ ਹੁੰਦੇ ਆ ਅਤੇ ਆਪਾਂ ਨੂੰ ਜਾਣਕਾਰੀ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਕਿਸੇ ਚੀਜ਼ ਦੀ ਜਾਣਕਾਰੀ ਨਹੀਂ ਹੁੰਦੀ ਤਾਂ ਉਦੋਂ ਆਪਾਂ ਨੂੰ ਕਿਤੇ ਨਾ ਕਿਤੇ ਉਸ ਸਮੇਂ ਦੇ ਵਿੱਚ ਥੋੜ੍ਹੀ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ। ਸੋ ਉਸੇ ਦੇ ਤਹਿਤ ਅੱਜ ਵਾਲੀ ਜਿਹੜੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ, ਬਹੁਤ ਖਾਸ ਜਿਹੜੀ ਅੱਜ ਕੱਲ੍ਹ ਵੀਡੀਓ ਹੋਣ ਵਾਲੀ ਹੈ ਅੱਜ ਦੀ, ਠੀਕ ਹੈ ਜੀ। ਸੋ ਕਿਰਪਾ ਕਰਕੇ ਬਣੇ ਰਹੋ ਅਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਬਹੁਤ ਕੁਝ ਨਾ ਕੁਝ ਨਵਾਂ ਆਪਾਂ ਤੁਹਾਡੇ ਲਈ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਅੱਜ ਵਾਲੀ ਵੀਡੀਓ ਹੈਗੀ ਹੈ ਜੀ ਪ੍ਰੋਬੇਸ਼ਨ ਪੀਰੀਅਡ ਦੇ ਸੰਬੰਧ ਦੇ ਵਿੱਚ ਹੈ। ਆਪਾਂ ਜਿਸ ਤਰ੍ਹਾਂ ਕਿ ਜਾਣਦੇ, ਪੁਰਾਣੇ ਸਮੇਂ ਦੇ ਵਿੱਚ ਜਿਹੜਾ 2012-13 ਦੇ ਵਿੱਚ ਜਾਂ ਉਸ ਤੋਂ ਪਹਿਲਾਂ ਪ੍ਰੋਬੇਸ਼ਨ ਪੀਰੀਅਡ 2 ਸਾਲ ਦਾ ਸੀ, ਤਾਂ ਅੱਜ ਕੱਲ੍ਹ ਜਿਹੜਾ ਪ੍ਰੋਬੇਸ਼ਨ ਪੀਰੀਅਡ ਉਹ 3 ਸਾਲ ਦਾ ਹੈ। ਸੋ 3 ਸਾਲ ਦੇ ਪ੍ਰੋਬੇਸ਼ਨ ਪੀਰੀਅਡ ਦੇ ਦੌਰਾਨ ਤੁਸੀਂ ਕਿਹੜੀਆਂ ਕਿਹੜੀਆਂ ਗੱਲਾਂ ਕਰਨੀਆਂ ਹੁੰਦੀਆਂ, ਕਿਹੜੀਆਂ ਨਹੀਂ ਕਰਨੀਆਂ ਅਤੇ ਜਾਂ ਕਿਹੜੀ ਕਰਨ ਦੇ ਨਾਲ ਤੁਹਾਨੂੰ ਕੀ ਨੁਕਸਾਨ ਹੋਊਗਾ ਅਤੇ ਕੀ ਫਾਇਦਾ ਹੋਊਗਾ, ਉਸ ਵੀਡੀਓ ਦੇ ਦੌਰਾਨ ਆਪਾਂ ਇਸ ਵੀਡੀਓ ਦੇ ਦੌਰਾਨ ਉਹ ਚੀਜ਼ਾਂ ਸਾਂਝੀਆਂ ਕਰਾਂਗੇ। ਸੋ ਅੱਜ ਵਾਲੀ ਜਿਹੜੀ ਵੀਡੀਓ ਹੈਗੀ ਜੀ, ਉਹ ਹੈ ਜੀ ਮੈਟਰਨਿਟੀ ਲੀਵ, ਪ੍ਰਸੂਤਾ ਛੁੱਟੀ। ਇਹ ਵੀਡੀਓ ਵੈਸੇ ਤਾਂ ਖਾਸ ਕਰਕੇ ਲੇਡੀਜ਼ ਲਈ ਹੈ, ਪਰ ਲੇਡੀਜ਼ ਦੇ ਵਿੱਚ ਆਪਣਾ ਕੋਈ ਭੈਣ ਭਰਾ ਵੀ ਹੋ ਸਕਦਾ ਹੈ, ਠੀਕ ਹੈ ਜੀ, ਆਪਣਾ ਕੋਈ ਰਿਸ਼ਤੇਦਾਰ, ਦੋਸਤ, ਮਿੱਤਰ ਵੀ, ਸਭ ਕੁਝ ਜਿਹੜੇ ਸਾਂਝੇ ਹੋ ਸਕਦੇ ਆ। ਸੋ ਇਸ ਕਰਕੇ ਵੀਡੀਓ ਸਾਰਿਆਂ ਲਈ ਹੈ, ਚਾਹੇ ਉਹ ਲੇਡੀਜ਼ ਹੈ ਚਾਹੇ ਜੈਂਟਸ ਹੈ, ਠੀਕ ਹੈ ਜੀ। ਸੁਣਨੀ ਅਤੇ ਦੇਖਣੀ ਜ਼ਰੂਰ ਬਣਦੀ ਹੈ, ਕਿਉਂਕਿ ਪੰਜਾਬ ਸਿਵਲ ਸਰਵਿਸ ਰੂਲ 1994 ਦੇ ਤਹਿਤ 7 ਦੇ ਤਹਿਤ ਪ੍ਰੋਬੇਸ਼ਨ ਪੀਰੀਅਡ ਦੇ ਕੁਝ ਨਿਯਮ ਬਣਾਏ ਗਏ ਹਨ, ਜਿਨ੍ਹਾਂ ਦੇ ਵਿੱਚ ਜੇਕਰ ਕੋਈ ਵੀ ਲੇਡੀਜ਼ ਆਪਣੀ ਪ੍ਰਸੂਤਾ ਛੁੱਟੀ ਲੈਂਦੀ ਹੈ, ਆਪਣੀ ਮੈਟਰਨਿਟੀ ਲੀਵ ਲੈਂਦੀ ਹੈ, ਕੀ ਉਸ ਦਾ ਜਿਹੜਾ ਪ੍ਰੋਬੇਸ਼ਨ ਪੀਰੀਅਡ ਹੈ ਅੱਗੇ ਜਾਊਗਾ ਜਾਂ ਨਹੀਂ ਜਾਊਗਾ, ਠੀਕ ਹੈ ਜੀ। ਜੇ ਜਾਊਗਾ ਤਾਂ ਕਿੰਨੇ ਦਿਨ ਅੱਗੇ ਜਾਊਗਾ ਜਾਂ ਕਿੰਨੇ ਦਿਨ ਪਿੱਛੇ ਹੋਊਗਾ, ਉਹ ਸਾਰੀ ਜਾਣਕਾਰੀ ਤੁਹਾਨੂੰ ਨਾਲ ਸਾਂਝੀ ਕਰਦੇ ਹਾਂ। ਤਾਂ ਕੀ ਹੈ ਜਾਣਕਾਰੀ ਜੀ? Any kind of leave exceeding 6 months during at the end of the period of probation shall be counted towards the period of probation. ਤਾਂ ਕਹਿਣਾ ਕੀ ਚਾਹੁੰਦੇ ਜੀ, ਜੇਕਰ ਕਿਸੇ ਵੀ ਕਰਮਚਾਰੀ ਵੱਲੋਂ ਆਪਣੀ 6 ਮਹੀਨਿਆਂ ਦੀ ਪ੍ਰੋਬੇਸ਼ਨ ਪੀਰੀਅਡ ਦੇ ਦੌਰਾਨ 6 ਮਹੀਨਿਆਂ ਦੀ ਪ੍ਰਸੂਤਾ ਛੁੱਟੀ ਲਈ ਜਾਂਦੀ ਹੈ, ਉਸ ਦਾ ਪ੍ਰੋਬੇਸ਼ਨ ਪੀਰੀਅਡ ਚੱਲ ਰਿਹਾ ਹੈ ਅਤੇ ਜੇਕਰ ਛੁੱਟੀ 6 ਮਹੀਨੇ ਦੇ ਸਮੇਂ ਜਾਂ ਘਟਾ ਕੇ ਪਾਰ ਕੀਤੀ ਜਾਣੀ ਹੈ ਜਾਂ 6 ਮਹੀਨੇ ਤੋਂ ਵੱਧ ਹੁੰਦੀ ਹੈ, ਤਾਂ ਉਸ ਨੂੰ ਕਿਹੜੀ ਕਿਹੜੀ ਜਿਹੜੀ ਹੈਗੀ ਮੁਸ਼ਕਲ ਆ ਸਕਦੀ ਹੈ ਜਾਂ ਉਸ ਦਾ ਕੀ ਪ੍ਰੋਬੇਸ਼ਨ ਪੀਰੀਅਡ ਅੱਗੇ ਜਾਊਗਾ। ਪ੍ਰੋਬੇਸ਼ਨ ਪੀਰੀਅਡ ਦੌਰਾਨ ਕਿਸੇ ਵੀ ਕਿਸਮ ਦੀ 6 ਮਹੀਨੇ ਤੱਕ ਦੀ ਛੁੱਟੀ ਜੋ ਕਿ ਕੁਆਲੀਫਾਈਂਗ ਸਰਵਿਸ ਲਈ ਗਿਣੀ ਜਾਂਦੀ ਹੈ, ਉਹ ਛੁੱਟੀ ਪ੍ਰੋਬੇਸ਼ਨ ਪੀਰੀਅਡ ਲਈ ਗਿਣਨਯੋਗ ਹੋਵੇਗੀ, ਠੀਕ ਹੈ ਜੀ। 6 ਮਹੀਨੇ ਦੀ ਛੁੱਟੀ ਤੋਂ ਵੱਧ ਛੁੱਟੀ ਦੀ ਸੂਰਤ ਵਿੱਚ ਜਿੰਨੇ ਦਿਨ ਵੱਧ ਛੁੱਟੀ ਅਵੇਲ ਕੀਤੀ ਜਾਏਗੀ, ਉਸੇ ਦਿਨ ਤੋਂ ਪ੍ਰੋਬੇਸ਼ਨ ਪੀਰੀਅਡ ਐਕਸਟੈਂਡ ਹੋ ਜਾਏਗਾ। ਸਮਝ ਗਏ ਹੋਵੋਗੇ, ਜੇਕਰ ਤੁਸੀਂ 6 ਮਹੀਨਿਆਂ ਤੋਂ ਵੱਧ ਛੁੱਟੀ ਲੈਂਦੇ ਹੋ, ਜਿੰਨੇ ਦਿਨ ਦੀ ਛੁੱਟੀ ਤੁਹਾਡੀ ਵਧੂਗੀ, ਉਨੇ ਦਿਨ ਤੁਹਾਡਾ ਪ੍ਰੋਬੇਸ਼ਨ ਪੀਰੀਅਡ ਹੈ ਜਿਹੜਾ ਉਹ ਅੱਗੇ ਚਲਾ ਜਾਊਗਾ। ਅਤੇ ਜੇਕਰ ਜਮਾਂ ਹੋਰ ਸੌਖੇ ਤਰੀਕੇ ਦੱਸੀਏ ਤਾਂ ਬਿਲਕੁਲ ਤੁਹਾਨੂੰ ਠੇਠ ਪੰਜਾਬੀ ਦੇ ਵਿੱਚ ਇੱਕ ਉਦਾਹਰਨ ਦੇ ਤੌਰ 'ਤੇ ਦੱਸ ਦੇਣਾ ਦੋਸਤੋ, ਐਂਡ ਬੜਾ ਜਿਹੜਾ ਕਿ ਜਾਣਕਾਰੀ ਵਾਲਾ ਹੋਣਾ ਚਾਹੀਦਾ। ਇੱਕ ਉਦਾਹਰਨ ਦੇ ਕੇ ਆਪਾਂ ਨੂੰ ਇਸ ਪੱਤਰ ਦੇ ਵਿੱਚ ਸਮਝਾਇਆ ਗਿਆ ਕਿ ਜੇਕਰ ਕਰਮਚਾਰੀ ਦੀ ਜੁਆਇਨਿੰਗ ਮੰਨ ਲਓ ਮਿਤੀ 15/5/2013 ਦੀ ਹੈ ਅਤੇ ਪ੍ਰੋਬੇਸ਼ਨ ਪੀਰੀਅਡ 2 ਸਾਲ ਦੇ, ਇੱਥੇ ਤੁਸੀਂ ਇਹਨੂੰ 3 ਸਾਲ ਵੀ ਕਰ ਸਕਦੇ ਹੋ, 2 ਸਾਲ ਕਰ ਸਕਦੇ ਹੋ, ਆਪਣੇ ਅਕੋਰਡਿੰਗ ਤੁਸੀਂ ਇਹਨੂੰ ਚੇਂਜ ਕਰ ਸਕਦੇ ਹੋ ਦੋਸਤੋ। ਤਾਂ 14/5/2015, ਠੀਕ ਹੈ ਜੀ, ਇੱਕ ਦਿਨ ਪਹਿਲਾਂ ਜਿਹੜਾ ਉਹ ਕਲੀਅਰ ਹੋ ਜਾਂਦਾ ਹੁੰਦਾ ਆਪਣਾ ਪ੍ਰੋਬੇਸ਼ਨ ਤੁਹਾਡਾ ਪੂਰਾ ਹੋ ਜਾਊਗਾ।
ਕਰਮਚਾਰੀ ਵੱਲੋਂ ਪ੍ਰੋਬੇਸ਼ਨ ਪੀਰੀਅਡ ਦੌਰਾਨ 6 ਮਹੀਨੇ ਤੱਕ ਦੀ ਛੁੱਟੀ ਅਵੇਲ ਕੀਤੀ ਗਈ ਹੈ, ਭਾਵ ਜਿਹੜੀ ਪ੍ਰਸੂਤਾ ਛੁੱਟੀ 6 ਮਹੀਨੇ ਦੀ ਮਿਲਦੀ ਹੈ ਲੇਡੀਜ਼ ਨੂੰ, ਉਹਨੇ ਲੈ ਲਈ ਪ੍ਰੋਬੇਸ਼ਨ ਪੀਰੀਅਡ ਦੇ ਦੌਰਾਨ। ਪ੍ਰੋਬੇਸ਼ਨ ਪੀਰੀਅਡ ਮਿਤੀ 14/5/15 ਨੂੰ ਜਿਹੜਾ ਉਹ ਪੂਰਾ ਹੋ ਗਿਆ, ਪਰੰਤੂ ਜੇਕਰ ਕਰਮਚਾਰੀ ਵੱਲੋਂ ਛੁੱਟੀ 6 ਮਹੀਨੇ ਤੋਂ ਵੱਧ, ਭਾਵ 7 ਮਹੀਨੇ ਦੀ ਛੁੱਟੀ ਅਵੇਲ ਕੀਤੀ ਗਈ ਹੈ, ਤਾਂ ਉਸ ਦਾ ਪ੍ਰੋਬੇਸ਼ਨ ਪੀਰੀਅਡ 7 ਮਹੀਨੇ, ਠੀਕ ਹੈ ਜੀ, ਮਾਈਨਸ 6 ਬਰਾਬਰ 1 ਮਹੀਨਾ ਅੱਗੇ ਪਾ ਕੇ 14/6/15 ਨੂੰ ਪੂਰਾ ਹੋਏਗਾ। ਭਾਵ ਜਿੱਥੇ ਤੁਹਾਡਾ ਪ੍ਰੋਬੇਸ਼ਨ ਪੀਰੀਅਡ 14 ਮਈ ਨੂੰ ਪੂਰਾ ਹੋਣਾ ਸੀ, ਠੀਕ ਹੈ ਜੀ, ਤਾਂ ਉੱਥੇ ਉਹ ਜਿਹੜਾ ਹੈਗਾ 14 ਜੂਨ ਨੂੰ ਹੋਊਗਾ, ਭਾਵ ਇੱਕ ਮਹੀਨਾ ਲੇਟ ਹੋ ਜਾਊਗਾ। ਮੋਟੇ ਸ਼ਬਦਾਂ ਵਿੱਚ ਤੁਸੀਂ ਸਮਝ ਗਏ ਕਿ 6 ਮਹੀਨੇ ਤੋਂ ਵੱਧ ਜਿਹੜਾ ਵੀ ਕੋਈ ਕਰਮਚਾਰੀ ਜਿਹੜਾ ਹੈਗਾ ਕਰਮਚਾਰਨ 6 ਮਹੀਨੇ ਤੋਂ ਵੱਧ ਛੁੱਟੀ ਲੈਂਦੀ ਹੈ, ਤਾਂ ਜਿੰਨੇ ਦਿਨਾਂ ਦੀ ਛੁੱਟੀ ਹੋਊਗੀ, ਚਾਹੇ ਉਹ 15 ਦਿਨਾਂ ਦੀ, ਚਾਹੇ 20 ਦਿਨਾਂ ਦੀ, ਚਾਹੇ 1 ਮਹੀਨੇ ਦੀ, ਚਾਹੇ 2 ਮਹੀਨਿਆਂ ਦੀ ਛੁੱਟੀ ਵੱਧ ਲਊਗੀ, ਉਨੇ ਦਿਨ ਉਹਨਾਂ ਪ੍ਰੋਬੇਸ਼ਨ ਪੀਰੀਅਡ ਅੱਗੇ ਚਲਾ ਜਾਊਗਾ। ਠੀਕ ਹੈ ਜੀ। ਇਹ ਨਹੀਂ ਹੁੰਦਾ ਕਿ ਆਪਾਂ ਪ੍ਰੋਬੇਸ਼ਨ ਪੀਰੀਅਡ ਦੌਰਾਨ ਛੁੱਟੀ ਨਹੀਂ ਲੈ ਸਕਦੇ, ਛੁੱਟੀ ਲੈ ਸਕਦੇ ਹਾਂ, ਪਰ ਉਹਦਾ ਪ੍ਰੋਬੇਸ਼ਨ ਪੀਰੀਅਡ ਤਾਂ ਅੱਗੇ ਜਾਊਗਾ ਜੇਕਰ ਉਹਦੀ ਛੁੱਟੀ 6 ਮਹੀਨਿਆਂ ਤੋਂ ਜ਼ਿਆਦਾ ਹੋਊਗੀ। ਠੀਕ ਹੈ ਜੀ। ਸੋ ਅੱਜ ਵਾਲੀ ਇਹ ਜਾਣਕਾਰੀ ਕਿਰਪਾ ਕਰਕੇ ਉਹਨਾਂ ਸਾਰੇ, ਖਾਸ ਕਰ ਲੇਡੀਜ਼ ਲਈ ਤਾਂ ਇਹ ਬਹੁਤ ਜਾਣਕਾਰੀ, ਕਿਉਂਕਿ ਜਿਹੜੇ ਨਵੇਂ ਅਧਿਆਪਕ ਆ ਰਹੇ ਆ, ਚਾਹੇ ਕੋਈ 2364 ਹੈ, 5994 ਹੈ, 6635 ਹੈ, 3704 ਹੈ, ਕਿਉਂਕਿ ਅਜੇ ਜਿਨ੍ਹਾਂ ਨੇ ਪ੍ਰਸੂਤਾ ਛੁੱਟੀ ਲੈਣੀ ਹੈ ਤਾਂ ਉਹਨਾਂ ਵਾਸਤੇ ਜਾਣਕਾਰੀ ਹੋਣੀ ਲਾਜ਼ਮੀ ਹੈ ਕਿ ਤੁਸੀਂ ਪ੍ਰੋਬੇਸ਼ਨ ਪੀਰੀਅਡ ਦੇ ਦੌਰਾਨ ਆਪਣੀ ਛੁੱਟੀ, ਪ੍ਰਸੂਤਾ ਛੁੱਟੀ ਲੈ ਸਕਦੇ ਹੋ, ਪਰ ਜੇਕਰ ਜਿੰਨੀ ਛੁੱਟੀ 6 ਮਹੀਨਿਆਂ ਤੋਂ ਵਧੂਗੀ, ਉਨਾ ਤੁਹਾਡਾ ਪ੍ਰੋਬੇਸ਼ਨ ਪੀਰੀਅਡ ਵੀ ਅੱਗੇ ਜਾਊਗਾ। ਠੀਕ ਹੈ ਜੀ। ਸੋ ਇਹ ਸੀ ਅੱਜ ਦੀ ਜਾਣਕਾਰੀ। ਕਿਰਪਾ ਕਰਕੇ ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਉਹਨਾਂ ਸਰਕਾਰੀ ਕਰਮਚਾਰੀਆਂ, ਖਾਸ ਕਰ ਭੈਣਾਂ ਲਈ ਜ਼ਰੂਰ, ਲੇਡੀਜ਼ ਕੈਂਡੀਡੇਟਸ ਲਈ ਜ਼ਰੂਰ ਸ਼ੇਅਰ ਕਰਿਓ, ਤਾਂ ਕਿ ਉਹਨਾਂ ਨੂੰ ਜਾਣਕਾਰੀ ਮਿਲ ਸਕੇ ਅਤੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਆਪਣੇ ਆਪ ਨੂੰ ਉਸ ਤਰ੍ਹਾਂ ਮੇਨਟੇਨ ਕਰ ਸਕਣ ਕਿ ਉਹਨਾਂ ਦੀ ਛੁੱਟੀ ਜਿਹੜੀ ਉਹ 6 ਮਹੀਨੇ ਦੀ ਹੋਣੀ ਜਾਂ 6 ਮਹੀਨੇ ਤੋਂ ਵਧਾਉਣੀ ਜਾਂ ਹੈ ਨਾ, ਉਸ ਹਿਸਾਬ ਨਾਲ ਆਪਣਾ ਮੈਨੇਜ ਕਰ ਸਕਣ। ਸੋ ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਹਰ ਦਿਨ ਕੁਝ ਨਾ ਕੁਝ ਨਵਾਂ ਸਿੱਖਣ ਦੇ ਲਈ ਜੁੜੇ ਰਹੋ ਸਾਡੇ ਨਾਲ। ਮਿਲਦੇ ਹਾਂ ਕਿਸੇ ਖਾਸ ਹੋਰ ਜਾਣਕਾਰੀ ਦੇ ਨਾਲ। ਧੰਨਵਾਦ।